6 ਜੂਨ ਨੂੰ ਚੌਂਕ ਫਰੀਦ ਵਿਖੇ थाना ਕੁਤਵਾਲੀ ਦੀ ਜਰਿਸਡਿਕਸ਼ਨ ਵਿੱਚ ਇੱਕ ਮਨੀ ਐਕਸਚेंजर ਦੀ ਦੁਕਾਨ ਚਲਾ ਰਹੇ ਕੁਲਵੰਤ ਸਿੰਘ ਤੋਂ 3 ਲੱਖ ਦੀ ਖੋਹ ਨੂੰ ਸਕਸੈਸਫੁਲੀ ਟ੍ਰੇਸ ਕਰਦੇ ਆ ਵਿਥਿਨ 24 ਆਵਰਸ ਤਿੰਨ ਦੋਸ਼ੀ ਅਰੈਸਟ ਕੀਤੇ ਗਏ ਹਨ ਨਾਲ ਹੀ ਸਾਰੀ ਕੈਸ਼ ਦੀ ਰਿਕਵਰੀ ਹੋ ਗਈ ਹੈ ਅਤੇ ਮੋਟਰਸਾਈਕਲਸ ਦੀ ਬਰਾਮਦਗੀ ਵੀ ਹੋਈ ਹੈ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਹਨ ਦੀਪਕ ਜਿਹੜਾ ਕਿ ਮਾਸਟਰਮਾਈਂਡ ਸੀ ਅਤੇ ਇਸ ਮਨੀ ਐਕਸਚेंजर ਦੀ ਦੁਕਾਨ ਤੇ ਪਿਛਲੇ 7-8 ਸਾਲਾਂ ਤੋਂ ਇਮਪਲੋਇਡ ਸੀ ए पिछले डेढ़ महीने तो वारदात अंजाम प्लानिंग कर रहे जून जब दीपक नॉज छुट्टी दुकान विच मोटी रकम आई है इन्हें अगे अपने को अक्यूज विशु और शिवम नीज की इतलाह दी इतला इस तरह इस स्नैचिंग घटना नंजाम दिता पुलिस नकमा दे इन्ह ने पेल अपने कपड़े बदले ਅਤੇ ਫਿਰ ਸੀਸੀਟੀਵੀ ਫੁਟੇਜ ਤੋਂ ਟਰੇਸ ਨਾ ਹੋਣ ਲਈ ਆਪਣਾ ਵਾਹਦਤ ਵਿੱਚ ਇਸਤੇਮਾਲ ਕੀਤਾ ਮੋਟਰਸਾਈਕਲ ਅਬੈਂਡਨ ਕੀਤਾ ਅਤੇ ਖੋਹ ਕੀਤੇ ਗਏ ਪੈਸਿਆਂ ਤੋਂ ਹੀ ਇੱਕ ਨਵਾਂ ਮੋਟਰਸਾਈਕਲ ਲੱਤਾ ਅਤੇ ਇਹ ਅੱਗੇ ਪੰਜਾਬ ਨੂੰ ਛੱਡਣ ਦੀ ਤਾਕ ਵਿੱਚ ਸਨ 24 ਘੰਟਿਆਂ ਵਿੱਚ ਥਾਣਾ ਕੋਤਵਾਲੀ ਦੀ ਟੀਮ ਨੇ ਇਸ ਘਟਨਾ ਨੂੰ ਸਕਸੈਸਫੁਲੀ ਟਰੇਸ ਕੀਤਾ ਹੈ ਇਹ ਸਭ ਹਿਊਮਨ ਰਿਸੋਰਸ ਟੈਕਨੀਕਲ ਸਰਵੇਲੈਂਸ ਸੀਸੀਟੀਵੀ ਫੁਟੇजेस ਅਤੇ ਕੈਸ਼ ਟ੍ਰੇਲ ਜਿਹੜੀ ਉਹਦੀ ਫਾਈਨੈਂਸ਼ੀਅਲ ਟ੍ਰੇਲ ਸੀ ਉਹਦੇ ਸੋਰਸਸ ਔਰ এমপ্লয়ੀজ ਇਨ ਟੈਰੋਗੇਸ਼ਨ ਆਦੀ ਕਰਕੇ ਸੰਭਵ ਹੋਇਆ ਹੈ ਧੰਨਵਾਦ ਜੈ